ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕਹਿੰਦੇ ਐ ਕੋਹ ਨਾ ਚੱਲੀ ਬਾਬਾ ਤਿਹਾਈ। ਅਜੇ ਪਰਸੋਂ ਮੋਦੀ ਜੀ ਮਨੀਪੁਰ ਜਾ ਕੇ ਆਏ ਐ, ਬਹੁਤ ਬੜੀਆਂ ਬੜੀਆਂ ਗੱਲਾਂ ਕਰਕੇ ਆਏ ਐ, ਤੇ ਕੱਲ੍ਹ ਫੇਰ ਉੱਥੇ ਦੁਬਾਰਾ ਜਿਹੜੀ ਹੈ ਉਹ ਕੁਛ ਜਿਹੜੇ ਮੁਜ਼ਾਹਰਾਕਾਰੀ ਹੈ ਉਹਨਾਂ ਦੀ ਸਿਕਿਉਰਿਟੀ ਫੋਰਸਿਸ ਨਾਲ ਝੜੱਪਾਂ ਹੋਈਆਂ ਨੇ ਤੇ ਮਾਰਧਾੜ ਹੋਈ ਹੈ, ਕਿਉਂਕਿ ਮੋਦੀ ਜੀ ਦੇ ਜਾਣ ਤੋਂ ਪਹਿਲਾਂ ਬਾਰਾਂ ਸਤੰਬਰ ਨੂੰ ਜਿਹੜੇ ਉਹਨਾਂ ਦੀ ਡੈਕੋਰੇਸ਼ਨ ਦੇ ਲਾਏ ਹੋਏ ਸੀ, ਉਹਨਾਂ ਦੇ ਬਹੁਤ ਬੜੇ ਬੜੇ ਜਿਹੜੀਆਂ ਤਸਵੀਰਾਂ ਲਾਈਆਂ ਹੋਈਆਂ ਸੀ, ਲੋਕਾਂ ਨੂੰ ਉਹਦੇ ਤੋਂ ਚਿੜ ਸੀ, ਉਹਨਾਂ ਨੂੰ ਉਹਨਾਂ ਨੇ ਹਟਾਇਆ, ਭੰਨ ਤੋੜ ਉਹਨਾਂ ਦੀ ਕੀਤੀ ਤੇ ਉਦੋਂ ਪੁਲਿਸ ਨੇ ਦੋ ਜਣੇ ਗ੍ਰਿਫਤਾਰ ਕਰ ਲਏ। ਉਹਨਾਂ ਦੀ ਰਿਹਾਈ ਵਾਸਤੇ ਕੱਲ੍ਹ ਮੁਜ਼ਾਹਰੇ ਹੋਏ, ਸ਼ਾਂਤੀਪੂਰਨ ਢੰਗ ਨਾਲ ਚੱਲ ਰਹੇ ਸੀ, ਕੁਛ ਭੜਕਾਹਟ ਦੇ ਨਾਲ ਜਾਂ ਸਿਕਿਉਰਿਟੀ ਫੋਰਸਿਸ ਦੇ ਵੱਲੋਂ ਭੜਕਾਹਟ ਦੇ ਨਾਲ ਉਹ ਦੁਬਾਰਾ ਪੱਥਰਬਾਜ਼ੀ ਤੇ ਹੋਰ ਇਸ ਤਰ੍ਹਾਂ ਦੇ ਹਾਲਤ ਬਣ ਗਏ। ਸੋ ਅਸੀਂ ਸਮਝਦੇ ਹਾਂ ਕਿ ਜਿਹੜਾ ਮੂਲ ਕਾਰਨ ਹੈ, ਉੱਥੋਂ ਦੀਆਂ ਦੋ ਜਿਹੜੀਆਂ ਵੱਡੀਆਂ ਜਿਹੜੀਆਂ ਤਬਕੇ ਹੈ, ਕਬੀਲੇ ਹੈ, ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਬਹੁਤ ਵੱਡਾ ਫਰਕ ਪਾਇਆ ਮੋਦੀ ਸਰਕਾਰ ਨੇ, ਉੱਥੋਂ ਦੀ ਜਿਹੜੀ ਬੀਜੇਪੀ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੇ, ਉਸ ਫਰਕ ਨੂੰ ਮਿਟਾਇਆ ਨਹੀਂ ਗਿਆ। ਚਾਹੀਦਾ ਤਾਂ ਇਹ ਸੀ ਵੀ ਜਿਹੜੀਆਂ ਦੋ ਅੱਡ ਅੱਡ ਇਲਾਕਿਆਂ ਦੇ ਵਿੱਚ, ਚੂਰਾਚਾਂਦਪੁਰ ਤੇ ਦੂਜੀ ਇੰਫਾਲ ਦੇ ਵਿੱਚ ਰੈਲੀਆਂ ਕੀਤੀਆਂ ਮੋਦੀ ਜੀ ਨੇ, ਉਹ ਇੱਕ ਥਾਂ 'ਤੇ ਕਰਦੇ, ਸਾਂਝੀਆਂ ਕਰਦੇ, ਇਕੱਠੇ ਉਹਨਾਂ ਨੂੰ ਬਿਠਾਉਂਦੇ, ਤਾਂ ਕਿ ਉਹਨਾਂ ਦੇ ਮਨ ਦੇ ਵਿੱਚ ਜਿਹੜੇ ਭੇਦ ਪਾਏ ਗਏ ਸੀਗੇ ਉਹ ਦੂਰ ਹੁੰਦੇ। ਪਰ ਉਹ ਅਜੇ ਵੀ ਬਰਕਰਾਰ ਨੇ, ਉਹ ਨਫ਼ਰਤ ਅਜੇ ਬਰਕਰਾਰ ਹੈ। ਦੇਖਦੇ ਹਾਂ, ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਵੀ ਉਹ ਨਫ਼ਰਤਾਂ ਘਟਣ। ਦੂਜੇ ਪਾਸੇ ਦੋਸਤੋ, ਮੋਦੀ ਜੀ ਜਿਹੜੇ ਹੈ ਆਪਣੇ ਅਸਾਮ ਗਏ ਹੈ, ਉਹ ਉਹ ਸਾਰੇ ਨਾਰਥ ਈਸਟ ਦਾ ਗੇੜਾ ਕੱਢ ਰਹੇ ਆ ਦਰਅਸਲ। ਉਸੇ ਬਹਾਨੇ ਨਾਲ ਉਹ ਮਨੀਪੁਰ ਗਏ ਆ ਵੀ ਲੋਕਾਂ ਨੇ ਕਹਿਣਾ ਅਸਾਮ ਜਾਏ ਮੋਦੀ ਜੀ, ਮਿਜ਼ੋਰਮ ਜਾਏ ਆਏ, ਤ੍ਰਿਪੁਰੇ ਜਾਏ ਆਏ, ਉੱਥੇ ਕਿਉਂ ਨਹੀਂ ਗਏ? ਇਸ ਕਰਕੇ ਉਹ ਇੱਥੇ ਵੀ ਜਾਏ ਵੀ ਤਾਂ ਕਿ ਇਹ ਉਲਾਂਭਾ ਨਾ ਆ ਜੇ। ਤੇ ਹਰ ਥਾਂ ਦੇ ਉੱਤੇ ਉਹ ਹਜ਼ਾਰਾਂ ਕਰੋੜਾਂ ਦੇ ਪੈਕੇਜ ਦੇ ਰਹੇ ਆ। ਅਸਾਮ 'ਚ ਕੱਲ੍ਹ ਬੋਲਦਿਆਂ ਹੋਇਆਂ ਉਹਨਾਂ ਨੇ ਦੋ ਬੜੀਆਂ ਭਿਆਨਕ ਗੱਲਾਂ ਕਹੀਆਂ। ਇੱਕ ਗੱਲ ਇਹ ਕਹੀ ਵੀ ਜਿਹੜੀ ਕਾਂਗਰਸ ਪਾਰਟੀ ਹੈ ਉਹ ਘੁਸਪੈਠੀਆਂ ਨੂੰ ਤੇ ਦਹਿਸ਼ਤਗਰਦਾਂ ਨੂੰ ਬਚਾ ਰਹੀ ਹੈ ਤੇ ਦਹਿਸ਼ਤਗਰਦਾਂ ਦਾ ਸਮਰਥਨ ਕਰ ਰਹੀ ਹੈ। ਮੋਦੀ ਜੀ, ਇਹ ਬਹੁਤ ਵੱਡਾ ਇਲਜ਼ਾਮ ਹੈ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਜੇ ਭਲਾ ਕਾਂਗਰਸ ਪਾਰਟੀ ਸਮੁੱਚੇ ਤੌਰ ਤੇ ਜਾਂ ਉਹਨਾਂ ਦੇ ਕੁਝ ਆਗੂ ਸੱਚਮੁੱਚ ਹੀ ਦਹਿਸ਼ਤਗਰਦਾਂ ਦਾ ਸਮਰਥਨ ਕਰ ਰਹੇ ਹੈ, ਫਿਰ ਤੁਹਾਡੀ ਜਿਹੜੀ ਸਰਕਾਰ ਹੈ ਉਹ ਕੀ ਕਰ ਰਹੀ ਹੈ?
ਉਹ ਦਹਿਸ਼ਤਗਰਦਾਂ ਦੇ ਸਮਰਥਨ ਕਰਨ ਵਾਲਿਆਂ ਨੂੰ ਅੰਦਰ ਕਿਉਂ ਨਹੀਂ ਦਿੰਦੀ? ਊਂ ਤਾਂ ਤੁਸੀਂ ਹਰ ਬਹਾਨੇ ਨਾਲ ਅੰਦਰ ਦੇ ਦਿੰਦੇ ਹੋ, ਸਿਰਫ ਕਹਿਣ ਖਾਤਰੇ ਕਹਿੰਦੇ ਹੋ। ਤੁਹਾਡਾ ਮਤਲਬ ਘੁਸਪੈਠੀਆਂ ਤੋਂ ਮਤਲਬ ਕੋਈ ਪਾਕਿਸਤਾਨ ਬੰਗਲਾਦੇਸ਼ ਤੋਂ ਕੋਈ ਚਾਰ ਬੰਦੇ ਆਏ ਹੋਣਗੇ, ਉਹਨਾਂ ਨੂੰ ਫੜੋ ਤੁਸੀਂ, ਉਹਨਾਂ ਨੂੰ ਫੜ ਕੇ ਜੋ ਸਜ਼ਾਵਾਂ ਬਣਦੀਆਂ ਦਿਓ। ਸਰਕਾਰ ਉੱਥੇ ਵੀ ਤੁਹਾਡੀ, ਸੈਂਟਰ 'ਚ ਵੀ ਤੁਹਾਡੀ, ਅਤੇ ਕਾਂਗਰਸ ਪਾਰਟੀ ਫਿਰ ਐਡੀ ਤਕੜੀ ਹੋ ਗਈ ਕਿ ਵੀ ਉਹ ਉੱਥੇ ਬਹੁਤ ਸਾਰੇ ਘੁਸਪੈਠੀਏ ਲਿਆ ਕੇ ਉਹ ਉਹਨਾਂ ਦੀ ਸਰਕਾਰ ਬਣ ਰਹੀ ਹੈ। ਸੋ ਇਹ ਜਿਹੜੇ ਨਾਅਰੇ ਹੈ ਨਾ ਇਸ ਤਰ੍ਹਾਂ ਦੇ ਬੜੇ ਖਤਰਨਾਕ ਨੇ। ਤੁਸੀਂ ਅਸਲ 'ਚ ਉੱਥੇ ਜਿਹੜੇ ਬੰਗਾਲੀ ਮੁਸਲਮਾਨ ਨੇ, ਜਿਨ੍ਹਾਂ ਨੂੰ ਤੁਸੀਂ ਮੀਆਂ ਮੁਸਲਮਾਨ ਕਹਿ ਕੇ ਭੰਡਦੇ ਹੋ, ਅਸਲ 'ਚ ਤੁਹਾਡੇ ਟਾਰਗੇਟ ਤੇ ਉਹ ਨੇ। ਸਾਧ ਦੀ ਭੂਰੀ ਤੇ ਇਕੱਠ ਹੈ ਤੁਹਾਡਾ, ਤੁਸੀਂ ਤਾਂ ਉਹਨਾਂ ਵਿਰੁੱਧ ਨਫ਼ਰਤ ਫੈਲਾ ਰਹੇ ਹੋ ਕਾਂਗਰਸ ਦੇ ਬਹਾਨੇ ਨਾਲ। ਅਤੇ ਅਗਲੀ ਗੱਲ ਦੋਸਤੋ, ਉੱਥੇ ਅਸਾਮ ਨੂੰ ਤੁਸੀਂ ਅਠਾਰਾਂ ਹਜ਼ਾਰ ਪੰਜ ਸੌ ਤੀਹ ਕਰੋੜ ਦੇ ਪ੍ਰੋਜੈਕਟ ਦੇ ਕੇ ਆਏ, ਮਿਜ਼ੋਰਾਮ ਨੂੰ ਵੀ ਦਿੱਤੇ ਹੈ, ਮਨੀਪੁਰ ਨੂੰ ਤਾਂ ਬਣਦੇ ਹੀ ਸੀ, ਦੇ ਦਿੱਤੇ, ਚਲੋ ਦੇਣੇ ਚਾਹੀਦੇ ਸੀਗੇ। ਅਤੇ ਉਹ ਜਿਹੜਾ ਬਿਹਾਰ ਹੈ ਉਹਨੂੰ ਵੀ ਦੇ ਕੇ ਆਏ ਹੋ ਕਿਉਂਕਿ ਉੱਥੇ ਚੋਣਾਂ ਨੇ। ਬੰਗਾਲ, ਤੁਸੀਂ ਪੰਜਾਬ 'ਚ ਆਏ ਸੀ ਮੋਦੀ ਜੀ, ਪੰਜਾਬ ਦੇ ਵਿੱਚ ਕਿੰਨੇ ਕੁ ਪ੍ਰੋਜੈਕਟ ਦੇ ਕੇ ਗਏ ਹੋ ਤੁਸੀਂ? ਤੁਸੀਂ ਸਿਰਫ ਸੋਲਾਂ ਸੌ ਕਰੋੜ ਰੁਪਈਏ ਦੀ ਸਹਾਇਤਾ ਦੇ ਕੇ ਗਏ ਹੋ, ਐਡੇ ਵੱਡੇ ਜਿਹੜਾ ਨੁਕਸਾਨ ਹੈ ਉਹਦੇ ਬਾਵਜੂਦ ਕੋਈ ਹੋਰ ਪ੍ਰੋਜੈਕਟ ਪੰਜਾਬ ਲਈ ਨਹੀਂ। ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ? ਕੀ ਮੋਦੀ ਜੀ ਜਿਹੜੀ ਇੱਥੋਂ ਦੀ ਪੰਜਾਬ ਦੀ ਬੀਜੇਪੀ ਹੈ ਉਹਦੇ ਪ੍ਰਧਾਨ ਮੰਤਰੀ ਨਹੀਂ? ਕੀ ਬੀਜੇਪੀ ਦੇ ਲੋਕਾਂ ਨੂੰ ਪੰਜਾਬ ਦੇ ਲੋਕ ਜਿਹੜੇ ਹੈ ਉਹ ਸਵਾਲ ਨਹੀਂ ਕਰਨਗੇ ਕਿ ਪੰਜਾਬ ਲਈ ਮੋਦੀ ਜੀ ਕੋਲ ਕੋਈ ਰੁਪਈਆ ਹੀ ਹੈ ਨਹੀਂ ਸੀਗਾ? ਅਸਾਮ ਲਈ ਬਹੁਤ ਨੇ ਅਤੇ ਹੋਰਾਂ ਲਈ ਬਹੁਤ ਨੇ, ਬਿਹਾਰ ਲਈ ਨੇ ਕਿਉਂਕਿ ਉੱਥੇ ਚੋਣਾਂ ਨੇ। ਜਦੋਂ ਇੱਥੇ ਨੇੜੇ ਚੋਣਾਂ ਆਉਣਗੀਆਂ ਉਦੋਂ ਮੋਦੀ ਜੀ ਨੇ ਇੱਥੇ ਵਰਖਾ ਕਰ ਦੇਣੀ ਹੈ ਵਾਅਦਿਆਂ ਦੀ, ਗਾਹਾਂ ਕੰਮ ਕਿੰਨਾ ਕੁ ਹੁੰਦਾ ਵੱਖਰੀ ਗੱਲ। ਸੋ ਇਹ ਅਗਲੀ ਗੱਲ ਦੋਸਤੋ, ਇਸ ਨਫ਼ਰਤ ਦੇ ਸੰਬੰਧ 'ਚ ਹੀ ਤੁਹਾਡੇ ਨਾਲ ਗੱਲ ਇਹ ਕਰਨੀ ਹੈ, ਕੱਲ੍ਹ ਵੀ ਤੁਹਾਡੇ ਨਾਲ ਕੀਤੀ ਸੀ ਵੀ ਆਸਟ੍ਰੇਲੀਆ 'ਚ ਬਹੁਤ ਵੱਡੇ ਮੁਜ਼ਾਹਰੇ ਹੋਏ ਹੈ ਵੀ ਜਿਹੜੇ ਬਾਹਰਲੇ ਲੋਕ ਇੱਥੇ ਆ ਕੇ ਵਸੇ ਹੋਏ ਹੈ, ਕੰਮ ਧੰਦੇ ਕਰਦੇ ਆ, ਉਹਨਾਂ ਨੂੰ ਕੱਢਿਆ ਜਾਵੇ। ਅਤੇ ਇੰਗਲੈਂਡ ਦੇ ਵਿੱਚ ਬਹੁਤ ਵੱਡੇ ਹੋ ਗਏ, ਆਸਟ੍ਰੇਲੀਆ ਇੰਗਲੈਂਡ ਤੋਂ ਬਾਅਦ ਫਰਾਂਸ ਦੇ ਵਿੱਚ ਹੋ ਰਹੇ ਹੈ। ਅਤੇ ਜਿਹੜੀਆਂ ਫਾਰ ਰਾਈਟ ਪਾਰਟੀਆਂ ਨੇ ਉਹ ਜਿੱਤ ਰਹੀਆਂ ਨੇ, ਇਹਨਾਂ ਦੇ ਵਿੱਚ ਉਹਨਾਂ ਦੀ ਚੜ੍ਹਤ ਮੱਚ ਰਹੀ ਹੈ। ਕੱਲ੍ਹ ਕੈਨੇਡਾ ਦੇ ਵਿੱਚ ਵੀ ਕੁਛ ਥੋੜ੍ਹਾ ਬਹੁਤਾ ਟੋਰਾਂਟੋ ਏਰੀਏ ਦੇ ਵਿੱਚ ਛੋਟੀਆਂ ਮੋਟੀਆਂ ਘਟਨਾਵਾਂ ਅਜਿਹੀਆਂ ਹੋਈਆਂ ਨੇ। ਅਤੇ ਸਭ ਤੋਂ ਮਾੜੀ ਘਟਨਾ ਜਿਹੜੀ ਹੈ ਉਹ ਇਹ ਹੈ ਕਿ ਇੰਗਲੈਂਡ ਦੇ ਵਿੱਚ ਜਿਹੜਾ ਹੈਗਾ ਓਲਡਬਰੀ ਇਲਾਕੇ ਦੇ ਵਿੱਚ ਇੱਕ ਵੀਹ ਸਾਲਾਂ ਦੀ ਸਿੱਖ ਕੁੜੀ ਜਿਹੜੀ ਉੱਥੇ ਹੀ ਜੰਮੀ ਪਲੀ ਹੈ, ਉਸ ਦਾ ਦੋ ਨੌਜਵਾਨ ਬੜੀ ਬੇਰਹਿਮੀ ਨਾਲ ਉਹਦਾ ਉਹ ਉਹਦੇ ਨਾਲ ਦੁਸ਼ਕਰਮ ਕਰਦੇ ਹੈ। ਅਤੇ ਉਹ ਜਿਹੜਾ ਹੈ ਤੇ ਨਾ ਦੁਸ਼ਕਰਮ ਆਪਣੇ ਆਪ 'ਚ ਹੀ ਮਾੜਾ ਹੈ, ਕਿਸੇ ਨਾਲ ਵੀ ਹੋਇਆ ਹੋਵੇ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਉਹ ਚਾਹੇ ਉੱਧਰ ਦੀ ਈਸਾਈ ਹੋਵੇ, ਕਿਤੇ ਵੀ ਹੋਵੇ, ਕਿਸੇ ਵੀ ਥਾਂ ਤੇ ਮਾੜਾ ਹੈ ਉਹ ਆਪਣੇ ਆਪ 'ਚ। ਪਰ ਇੱਥੇ ਇਹ ਕਹਿ ਕੇ ਉਹਨਾਂ ਨੇ ਕਿਹਾ ਕਿ ਤੁਹਾਡਾ ਦੇਸ਼ ਨਹੀਂ ਗਾ, ਇਹ ਦੇਸ਼ ਛੱਡ ਕੇ ਜਾਓ ਤੁਸੀਂ। ਸੋ ਇਹ ਜਿਹੜਾ ਨਸਲੀ ਨਫ਼ਰਤਾਂ ਨੇ, ਇਹ ਬਹੁਤ ਵੱਧ ਰਹੀਆਂ ਨੇ। ਸਾਡੇ ਪੰਜਾਬ ਦੇ ਵਿੱਚ ਭਈਆਂ ਦੇ ਨਾਂ ਤੇ ਕਰੀਆਂ ਜਾ ਰਹੀਆਂ ਨੇ। ਇਹ ਨਫ਼ਰਤਾਂ ਦੂਰ ਹੋਣ ਦੀ ਲੋੜ ਹੈ। ਅਸੀਂ ਤਾਂ ਸਮਝਦੇ ਹਾਂ ਵੀ ਸਿੱਖ ਧਰਮ ਇਹਦਾ ਚੈਂਪੀਅਨ ਬਣੇ ਦੁਨੀਆ ਦਾ, ਕਿ ਜਿਹੜੀਆਂ ਇਹ ਨਫ਼ਰਤਾਂ ਬਾਕੀ ਥਾਵਾਂ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਕਸੂਰ ਇੱਕ ਜਣਾ ਕਰਦਾ ਹੈ। ਇਹ ਅਸਲ 'ਚ ਪੰਜਾਬ ਭਾਰਤ ਦੇ ਵਿੱਚ ਇਹ ਮੋਦੀ ਆਰ ਐਸ ਐਸ ਤੋਂ ਆਈ ਹੈ ਗੱਲ ਵੀ ਜੇ ਕਿਸੇ ਮੁਸਲਮਾਨ ਨੇ ਕਿਸੇ ਹਿੰਦੂ ਕੁੜੀ ਦਾ ਕਰਤਾ ਤਾਂ ਉਸ ਮੁਸਲਮਾਨ ਮੁੰਡੇ ਨੂੰ ਤਾਂ ਸਜ਼ਾ ਮਿਲੇ, ਉਹਨੂੰ ਤਾਂ ਕੋਈ ਵੀ ਨਹੀਂ ਰੋਕੂਗਾ, ਪਰ ਉਹਦੇ ਨਾਂ ਦੇ ਉੱਤੇ ਨਾਲ ਦੀ ਨਾਲ ਇਹ ਮੁਸਲਮ ਆਬਾਦੀ ਦੇ ਉੱਤੇ ਹਮਲਾ ਕਰ ਦਿਓ, ਉਹਨਾਂ ਨੂੰ ਉਹਨਾਂ ਦੇ ਵਿਰੁੱਧ ਨਾਅਰੇ ਲਾਉਣੇ ਸ਼ੁਰੂ ਕਰ ਦਿਓ, ਉਹਨਾਂ ਵਿਰੁੱਧ ਨਫ਼ਰਤ ਫੈਲਾਉਣੀ ਸ਼ੁਰੂ ਕਰ ਦਿਓ, ਉਹਨਾਂ ਦੇ ਚਰਚ ਤੇ ਅਟੈਕ ਕਰ ਦਿਓ। ਇਹ ਜਿਹੜਾ ਹੈਗਾ ਵੀ ਉਹ ਕਮਿਊਨਿਟੀ ਨੂੰ ਉਹਦੇ ਲਈ ਜ਼ਿੰਮੇਵਾਰ ਠਹਿਰਾਓ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜੇ ਕਿਸੇ ਯੂਪੀ ਬਿਹਾਰ ਦੇ ਕਿਸੇ ਬੰਦੇ ਨੇ ਕੋਈ ਵੀ ਕ੍ਰਾਈਮ ਕੀਤਾ, ਉਹ ਮੁੰਡੇ ਨੂੰ ਮਾਰਨ ਵਾਲਾ ਤਾਂ ਬਹੁਤ ਹੀ ਬੇਰਹਿਮੀ ਵਾਲਾ ਕੰਮ ਹੈਗਾ। ਉਹ ਤਾਂ ਜਿੰਨੀ ਸਜ਼ਾ ਉਹਨੂੰ ਜਾਂ ਉਹਦੇ ਨਾਲ ਜਿਹੜੇ ਵੀ ਹੋਰ ਸ਼ਾਮਲ ਨੇ ਉਹਨਾਂ ਨੂੰ ਮਿਲੇ, ਉਹ ਤਾਂ ਓਨੀ ਵੀ ਘੱਟ ਹੈ, ਪਰ ਉਹਦੇ ਬਹਾਨੇ ਨਾਲ ਦੂਜਿਆਂ ਨੂੰ ਇਹ ਸਜ਼ਾ ਮਿਲ ਜੇ, ਇਹ ਸਾਡੀ ਸਿੱਖ ਫਿਲਾਸਫੀ ਦੇ ਵਿਰੁੱਧ ਹੈਗਾ। ਅਸੀਂ ਤਾਂ ਸਾਰੀ ਦੁਨੀਆ ਨੂੰ ਪਰਿਵਾਰ ਮੰਨਦੇ ਹਾਂ, ਸਾਨੂੰ ਤਾਂ ਸਾਰੇ ਇੱਕੋ ਨੇ, ਤੇ ਇਸ ਕਰਕੇ ਅਸੀਂ ਇਸ ਦੇ ਚੈਂਪੀਅਨ ਬਣੀਏ ਵੀ ਇਹ ਨਫ਼ਰਤਾਂ ਰੁਕਣ, ਦੁਨੀਆ ਭਰ ਦੇ ਵਿੱਚ ਬਹੁਤ ਫੈਲ ਰਹੀਆਂ ਨੇ। ਹਾਂ, ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਤੁਸੀਂ ਪਹਿਲਾਂ ਆਪਾਂ ਸੁਣਦੇ ਰਹੇ ਹਾਂ ਵੀ ਦਿੱਲੀ ਦੀ ਸਰਕਾਰ ਕੇਜਰੀਵਾਲ ਵਾਲੀ, ਉਹਨੇ ਕੈਗ ਦੀ ਰਿਪੋਰਟ ਆਈ ਤੇ ਉਹਦੇ 'ਚ ਬਹੁਤ ਸਾਰੇ ਘਪਲਿਆਂ ਦੀ ਗੱਲ ਸੀ ਵੀ ਜਾਂ ਘਪਲੇ ਕਹਿ ਲਓ ਜਾਂ ਉਹਦੇ 'ਚ ਬੇਨਿਯਮੀਆਂ ਕਹਿ ਲਓ। ਬੇਨਿਯਮੀਆਂ ਦੀ ਜਿਹੜੀ ਕੈਗ ਦੀ ਰਿਪੋਰਟ ਸੀ ਉਹਨਾਂ ਨੇ ਅਸੈਂਬਲੀ 'ਚ ਨਹੀਂ ਰੱਖੀ ਤੇ ਇੰਨੇ ਨੂੰ ਚੋਣਾਂ ਅਨਾਉਂਸ ਹੋ ਗਈਆਂ, ਤੇ ਉਹ ਰੌਲਾ ਪੈਂਦਾ ਰਿਹਾ ਵੀ ਕਿਉਂ ਨਹੀਂ ਰੱਖੀ, ਕਿਉਂ ਨਹੀਂ ਰੱਖੀ। ਪੰਜਾਬ ਦੇ ਵਿੱਚ ਵੀ ਕੈਗ ਦੀ ਰਿਪੋਰਟ ਦੇ ਉੱਤੇ ਪੰਜਾਬ ਸਰਕਾਰ ਤੇ ਬਹੁਤ ਸਾਰੇ ਕਿੰਤੂ ਪਰੰਤੂ ਹੈਗੇ ਆ। ਗੁਜਰਾਤ ਦੀ ਸਰਕਾਰ ਹੈ ਜਿਹੜੀ, ਉਸ ਦੇ ਉੱਤੇ ਕੈਗ ਦੀ ਰਿਪੋਰਟ ਨੇ ਕਿਹਾ ਵੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਉੱਥੇ ਬਹੁਤ ਬੜਾ ਫਰਕ ਪਿਆ ਹੈਗਾ। ਉਹਨਾਂ ਨੇ ਦੋ ਲੱਖ ਦੋ ਦੋ ਲੱਖ ਸੰਤਾਲੀ ਹਜ਼ਾਰ ਛੇ ਸੌ ਬੱਤੀ ਰੁਪਈਏ ਖਰਚ ਕੀਤੇ, ਆਮਦਨ ਉਹਨਾਂ ਕੋਲ ਸੀ ਦੋ ਲੱਖ ਬਾਈ ਹਜ਼ਾਰ ਸੱਤ ਸੌ ਤਰੇਹਠ, ਜਾਣੀ ਪੱਚੀ ਹਜ਼ਾਰ ਕਰੋੜ ਦਾ ਘਾਟਾ ਪਾਇਆ। ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਆ ਸਾਡਾ ਬਜਟ ਹੈ ਜਿਹੜਾ ਦੋ ਹਜ਼ਾਰ ਵੀਹ ਇੱਕੀ ਦਾ, ਇਹਦੇ ਵਿੱਚ ਚੁਹੱਤਰ ਸੌ ਉਨਾਸੀ ਕਰੋੜ ਸਰਪਲਸ ਹੋਊਗਾ ਬਜਟ ਸਾਡਾ, ਵਾਧੇ ਦਾ ਬਜਟ ਹੈ, ਜਾਣੀ ਪੈਸੇ ਬਚਣਗੇ ਸਾਡੇ ਕੋਲ ਅਗਲੇ ਸਾਲ ਲਈ। ਤੇ ਪਰ ਉਹ ਜਦੋਂ ਸਾਲ ਆਇਆ ਤਾਂ ਚੁਹੱਤਰ ਸੌ ਤਿਰਾਸੀ ਕਰੋੜ ਰੁਪਈਏ ਦਾ ਘਾਟਾ ਪੈ ਗਿਆ। ਜਾਣੀ ਜਿਹੜਾ ਰਿਜ਼ਰਵ ਫੰਡ ਉਹ ਚਾਹੁੰਦੇ ਆ ਵੀ ਜਿਹਦੇ ਨਾਲ ਪੁਰਾਣੇ ਕਰਜ਼ੇ ਉਤਰਨ, ਉਹਦੇ 'ਚ ਕੋਈ ਪੈਸਾ ਪੈਣ ਦੀ ਬਜਾਏ ਉਹਦੇ 'ਚ ਹੋਰ ਵਾਧਾ ਹੋ ਰਿਹਾ ਹੈ। ਉਹਨਾਂ ਨੇ ਬਹੁਤ ਸਾਰੀਆਂ ਬੇਨਿਯਮੀਆਂ ਦੱਸੀਆਂ ਨੇ। ਸੋ ਮੋਦੀ ਜੀ ਦਾ ਗੁਜਰਾਤ ਹੈ ਤੇ ਇਹਦੇ ਬਾਵਜੂਦ ਉਹਨਾਂ ਦੀਆਂ ਕੁਝ ਗੱਲਾਂ ਇਹਦੇ ਵਿੱਚ ਸਾਹਮਣੇ ਆਈਆਂ ਨੇ, ਹੋਰ ਵੀ ਕਾਫੀ ਸਾਰੀਆਂ ਗੱਲਾਂ ਉਹਦੇ 'ਚ ਲਿਖੀਆਂ ਹੋਈਆਂ ਨੇ। ਖਾਸ ਤੌਰ 'ਤੇ ਜਿਹੜੀ ਗੱਲ ਲਿਖੀ ਹੈ ਵੀ ਜਿਹੜਾ ਲੇਬਰ ਸੈਸ ਉਗਰਾਉਂਦੀ ਹੈ ਉਹ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਨੇ ਉਹਨਾਂ ਤੋਂ, ਬਿਲਡਰਾਂ ਤੋਂ, ਉਹ ਜਿਹੜਾ ਲੇਬਰ ਨੂੰ ਦੇਣਾ ਹੁੰਦਾ, ਲੇਬਰ ਦੀ ਵੈਲਫੇਅਰ ਵਾਸਤੇ ਹੁੰਦਾ, ਉਹਦੇ 'ਚ ਉਹਦੀ ਠੀਕ ਵਰਤੋਂ ਨਹੀਂ ਹੋਈ। ਗਿਆਰਾਂ ਹਜ਼ਾਰ ਤਿੰਨ ਸੌ ਚੁਤਾਲੀ ਕਰੋੜ ਰੁਪਈਆ ਇੱਕ ਖਾਤੇ ਤੋਂ, ਇੱਕ ਹੈੱਡ ਤੋਂ ਦੂਜੇ 'ਚ ਸ਼ਿਫਟ ਕੀਤਾ ਗਿਆ ਬਿਨਾਂ ਲੋੜ ਤੋਂ, ਉੱਥੇ ਉਹ ਵਰਤਿਆ ਨਹੀਂ ਗਿਆ। ਇਸੇ ਤਰ੍ਹਾਂ ਨਾਲ ਬਹੁਤ ਸਾਰੇ ਫੰਡ, ਪੰਤਾਲੀ ਹਜ਼ਾਰ ਇੱਕ ਸੌ ਚੁਰੰਜਾ ਕਰੋੜ ਰੁਪਈਆ ਅਣਵਰਤਿਆ ਕਈ ਸਾਰੀਆਂ ਥਾਵਾਂ ਦੇ ਉੱਤੇ। ਸੋ ਇਹੋ ਜਿਹਾ ਕੁਛ ਉਹਨਾਂ ਦੀ ਸਰਕਾਰ ਦੀ ਵੀ ਗੱਲ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ Association for Democratic Rights Reforms A D R ਦੇ ਜਿਹੜੇ ਸਹਿ ਫਾਊਂਡਰ ਨੇ, ਉਹ ਕੁਝ ਦਿਨ ਪਹਿਲਾਂ ਸਾਨੂੰ ਵਿਛੋੜਾ ਦੇ ਕੇ, ਅਸੀਂ ਉਹਨਾਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕੀਤੀ ਸੀ ਗੱਲ, ਜਗਦੀਪ ਸ਼ੋਕਰ ਜੀ। ਤੇ ਹਿੰਦੂ ਨੇ ਉਹ ਉਹਨਾਂ ਦੀ ਮੌਤ ਤੋਂ ਇੱਕ ਦਿਨ ਪਹਿਲਾਂ ਇੱਕ ਰਿਪੋਰਟ ਲਾਈ ਸੀ। ਪਰਿਵਾਰਵਾਦ ਦਾ ਬਹੁਤ ਰੌਲਾ ਪਾਉਂਦੇ ਆ ਮੋਦੀ ਜੀ। ਉਹਨਾਂ ਨੇ ਜਿਹੜੇ ਬੰਦਿਆਂ ਦੇ ਰਾਜਨੀਤਿਕ ਪਰਿਵਾਰਾਂ ਚੋਂ ਹੀ ਅੱਗੇ ਰਾਜਨੀਤੀ ਬਣੇ ਹੋਏ ਹੈ, ਉਹਨਾਂ ਦਾ ਸਾਰਾ ਅੰਕੜਾ ਦੇਸ਼ ਦਾ ਉਹਨਾਂ ਨੇ ਇਕੱਠਾ ਕੀਤਾ। ਉਹਨਾਂ ਨੇ ਲੋਕ ਸਭਾ, ਰਾਜ ਸਭਾ, ਵਿਧਾਨ ਸਭਾਵਾਂ ਅੱਡ ਅੱਡ ਸੂਬਿਆਂ ਦੀਆਂ ਅਤੇ ਵਿਧਾਨ ਪ੍ਰੀਸ਼ਦਾਂ ਜਿਹੜੀਆਂ ਜਿੱਥੇ ਜਿੱਥੇ ਹੈਗੀਆਂ ਨੇ, ਉਹਨਾਂ ਦਾ ਟੋਟਲ ਅੰਕੜਾ ਕੱਢਿਆ ਅਤੇ ਉਹਨਾਂ ਨੇ ਕਿਹਾ ਵੀ ਬਵੰਜਾ ਸੌ ਚਾਰ ਬੰਦੇ ਹੈ ਇਹ ਸਾਰੇ ਦੇਸ਼ 'ਚ, ਅਤੇ ਇਹਨਾਂ ਦੇ ਵਿੱਚੋਂ ਜਿਹੜੇ ਹੈ ਗਿਆਰਾਂ ਸੌ ਸੱਤ ਜਿਹੜੇ ਹੈ ਉਹ ਮੈਂਬਰ ਕਿਸੇ ਨਾ ਕਿਸੇ ਰਾਜਨੀਤਿਕ ਪਰਿਵਾਰ ਦੇ ਮੈਂਬਰ ਨੇ ਉਹ। ਜਾਣੀ ਦੂਜਾ ਯੂਪੀ ਦੇ ਵਿੱਚ ਉਹਨਾਂ ਦੀ ਗਿਣਤੀ ਤੇਈ ਪਰਸੈਂਟ ਹੈ। ਉਹਦੇ 'ਚ ਯੂਪੀ ਦੇ ਵਿੱਚ ਛੇ ਸੌ ਚਾਰ ਜਿਹੜੇ M L A, M P ਅਤੇ ਐਮ ਐਲ ਸੀ ਨੇ, ਉਹਨਾਂ ਦੇ ਵਿੱਚੋਂ ਇੱਕ ਸੌ ਇਕਤਾਲੀ ਜਣੇ ਪਰਿਵਾਰਕ ਮੈਂਬਰ ਨੇ, ਪਰਿਵਾਰਾਂ 'ਚੋਂ ਆਏ ਹੋਏ ਹੈ। ਇਸੇ ਤਰ੍ਹਾਂ ਬਿਹਾਰ ਦਾ, ਬਿਹਾਰ ਦੇ ਵਿੱਚ ਵੀ ਵੀਹ ਬਹੁਤ ਜ਼ਿਆਦਾ ਨੇ ਅਤੇ ਸਤਾਈ ਪਰਸੈਂਟ ਨੇ, ਅਤੇ ਆਂਧਰਾ ਪ੍ਰਦੇਸ਼ 'ਚ ਚੌਂਤੀ ਪਰਸੈਂਟ ਹੈ, ਕਰਨਾਟਕਾ 'ਚ ਉਣੱਤੀ ਪਰਸੈਂਟ ਹੈ, ਰਾਜਸਥਾਨ 'ਚ ਅਠਾਰਾਂ ਪਰਸੈਂਟ ਹੈ। ਸੋ ਉਹ ਇੱਕ ਪਰਿਵਾਰ 'ਤੇ ਅਟੈਕ ਕਰਦੇ ਕਰਦੇ ਸੋਚ ਲੈਂਦੇ ਆ ਜਾਂ ਦੋ ਚਾਰ ਅਖਿਲੇਸ਼ ਯਾਦਵ ਦਾ ਜਾਂ ਲਾਲੂ ਦਾ, ਇਹ ਸਿਰਫ ਇਹੀ ਪਰਿਵਾਰ ਨਹੀਂ, ਬਹੁਤ ਵੱਡੀ ਗਿਣਤੀ 'ਚ ਹੈ। ਅਤੇ ਅਸੀਂ ਇਹਨੂੰ ਸੈ ਇਸ ਤਰ੍ਹਾਂ ਨਹੀਂ ਲੈਂਦੇ, ਅਸੀਂ ਸਮਝਦੇ ਹਾਂ ਵੀ ਜਿਹੜਾ ਰਾਜਨੀਤੀ ਦੇ ਵਿੱਚ ਤਾਂ ਬੰਦੇ ਨੇ ਉਹਨੇ ਖੜ੍ਹਨਾ ਜਿਹੜਾ ਆਪ ਕੁਛ ਕਰੂਗਾ। ਜੇ ਉਹ ਇੱਕ ਵਾਰੀ ਪਰਿਵਾਰ ਦੇ ਨਾਂ 'ਤੇ ਬਣ ਵੀ ਗਿਆ, ਜੇ ਉਹ ਨਿਕੰਮਾ ਤਾਂ ਉਹਨੂੰ ਲੋਕਾਂ ਨੇ ਝੱਲਣਾ ਨਹੀਂ ਗਾ, ਛੇਤੀ ਦੇਣੇ ਬਾਹਰ ਕਰ ਦੇਣਾ ਹੁੰਦਾ। ਸੋ ਅਸੀਂ ਸਮਝਦੇ ਹਾਂ ਵੀ ਇਹ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।